ਤੇ ਆਹ ਸੈਟਅਪ ਕੀਤਾ ਹੈ ਫਾਰਮ ਦਾ ਬਾਈ।
ਹਾਂਜੀ ਹਾਂਜੀ।
ਹੂੰ।
ਹੁਣ ਇਹਦੇ ਵਿੱਚ ਸੂਣ ਵਾਲੀਆਂ।
ਤੂੰ ਕਹਾਂ ਜੇ ਤੁਸੀਂ ਮਾਰ ਮਰਿਆ ਕਰੇ।
ਹਾਂ ਹਾਂ।
ਆ ਦੇਖੋ, ਇਹ ਦੋ ਦੋ ਬੱਕਰੇ ਖਾਨੇ ਬਣਾਤੇ।
ਦੋ ਦੋ ਬੱਕਰੀਆਂ ਦੇ ਖਾਨੇ ਬਣਾਤੇ ਨਾ, ਖੋਲਣੀਆਂ ਵੀ ਘੈਂਟ ਲਾਤੀਆਂ ਪੂਰੀਆਂ ਮਨਜਿੰਦਰ ਨੇ।
ਆਹ ਫੋਨ ਦੇ ਵਿੱਚ ਨਾ ਵਿੱਚ ਨਾਲ ਦਾ ਫਾਰਮ ਨਹੀਂ ਮੈਂ ਦੇਖਿਆ ਕਿਤੇ ਵੀ।
ਕਿਤੇ ਨਹੀਂ ਦੇਖਿਆ ਫਾਰਮ?
ਨਾ ਨਾ, ਇਹ ਜਿਹਾ ਫਾਰਮ।
ਇਹ ਨਵੇਂ ਡਿਜ਼ਾਈਨ ਦਾ ਫਾਰਮ ਬਣਾਤਾ। ਇੱਧਰ ਆਪਣੇ ਉਹ ਨੇ,
ਹਾਂ, ਇੱਧਰ ਆਪਣੇ ਛੋਟੇ ਬੱਚੇ।
ਇਹ ਰੱਖੇ ਹੋਏ ਨੇ ਘਰੇ ਸਾਰੇ ਕਿ ਸੇਲ ਖਾਤਰ ਵੀ ਹੋਣਗੇ?
ਹਾਂਜੀ ਹਾਂਜੀ। ਇਹ ਮਨਜਿੰਦਰ ਨੂੰ ਪਤਾ ਵੀ।
ਮਨਜਿੰਦਰ ਨੂੰ ਪਤਾ ਨਾ ਬਾਈ, ਨੰਬਰ ਦਵਾਂਗੇ ਸਕਰੀਨ ਤੇ, ਗੱਲਬਾਤ ਕਰ ਲਿਓ ਬਾਈ ਨਾਲ।
ਹਾਂਜੀ ਹਾਂਜੀ।
ਤੇ ਇਹ ਛੋਟੇ ਬੱਚੇ ਨੇ, ਨੂੰ ਚਾਹੀਦੇ ਹੋਏ ਵੀ ਤਾਂ ਦੇ ਵੀ ਦੇਣਗੇ ਬਾਈ ਬੱਚੇ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ, ਦੇ ਦੇਣਗੇ।
ਬਾਈ ਅੱਜ ਗੁਰਦਿੱਤ ਗੋਟ ਫਾਰਮ ਤੇ ਪਹੁੰਚੇ ਸੀ ਆਪਾਂ ਬਰਮੀ ਪਿੰਡ ਦੇ ਵਿੱਚ। ਬਾਈ ਮਨਜਿੰਦਰ ਜੋ ਇੰਗਲੈਂਡ ਦੇ ਵਿੱਚ ਆ, ਉਹਦਾ ਫਾਰਮ ਆ। ਸਦੀਕ ਚਾਚਾ ਵੀ ਪਹੁੰਚਿਆ ਤੇ ਇਹਨਾਂ ਨੇ ਫਾਰਮ ਦਾ ਨਵਾਂ ਡਿਜ਼ਾਈਨ ਕੀਤਾਗਾ ਤੇ ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਅੱਜ। ਬਾਈ ਮਨਜਿੰਦਰ ਤਾਂ ਚਲੋ ਇੰਗਲੈਂਡ ਦੇ ਵਿੱਚ ਆ, ਤਾਂ ਜੋ ਬਾਈ ਬੱਕਰੀਆਂ ਸਾਂਭਦਾ ਰਾਜੂ, ਆਪਾਂ ਉਹਦੇ ਨਾਲ ਗੱਲਬਾਤ ਕਰਾਂਗੇ ਅੱਜ ਇਹ ਵੀਡੀਓ ਦੇ ਵਿੱਚ। ਬਾਈ ਸਤਿ ਸ੍ਰੀ ਅਕਾਲ ਰਾਜੂ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਹੋਰ ਠੀਕ ਆ?
ਹਾਂਜੀ ਹਾਂਜੀ, ਠੀਕ ਠਾਕ।
ਬੱਕਰੀਆਂ ਕਿਵੇਂ ਨੇ?
ਬੱਕਰੀਆਂ ਐਨ ਜਮੇ ਸੈੱਟ ਆ ਵੀਰ।
ਕਿੰਨੀਆਂ ਹੋ ਗਈਆਂ ਫਾਰਮ ਦੇ ਵਿੱਚ ਬੱਕਰੀਆਂ?
ਉਹ ਛੋਟੇ ਵੱਡੇ ਮਿਲਾ ਕੇ ਬਵੰਜਾ ਤਰਵੰਜਾ ਨਗ ਹੋ ਗਏ।
ਬਵੰਜਾ ਤਰਵੰਜਾ, ਬਵੰਜਾ ਤਰਵੰਜਾ ਨਾਗ ਹੋ ਗਏ ਬਾਈ।
ਹਾਂ।
ਤੇ ਆਹ ਸੈਟਅਪ ਕੀਤਾ ਹੈ ਫਾਰਮ ਦਾ ਬਾਈ।
ਹਾਂਜੀ ਹਾਂਜੀ।
ਹੂੰ।
ਹੁਣ ਇਹਦੇ ਵਿੱਚ ਸੂਣ ਵਾਲੀਆਂ ਅੱਡ ਹੋਣਗੀਆਂ ਤੇ ਜਿਹੜੀਆਂ ਆ ਉਧਰੋਂ।
ਹਾਂ, ਆ ਫੋਨ ਬੰਦ ਕਰੀ। ਤੇ ਅੱਛਾ, ਸੂਣ ਵਾਲੀਆਂ ਅਲੱਗ ਕਰਤੀਆਂ ਹੈ ਵੀ ਪੋਰਸ਼ਨ ਬਣਾਤੇ ਬਾਈ ਅਲੱਗ-ਅਲੱਗ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਤਿੰਨ ਤਿੰਨ ਚਾਰ ਚਾਰ ਬੱਕਰੀਆਂ ਤੇ ਦੋ ਦੋ ਦਾ, ਜਿਹੋ ਜਿਹੀਆਂ ਵੱਡੀਆਂ ਛੋਟੀਆਂ ਬੱਕਰੀਆਂ।
ਅੱਛਾ, ਦੋ ਦੋ ਦਾ ਬਣਾਤਾ ਹੈ।
ਇਹਦੇ ਸੂਣ ਵਾਲੀਆਂ, ਇਹਦੀ ਫੰਡਾਂ, ਫਿਰ ਆ ਜਿਹੜੀ ਬੱਕਰੀ ਮਾਰਦੀ ਹੈਗੀ ਐ ਚ, ਜਿਹੜੀ ਉਦੋਂ ਕਹਾਂ ਜੇ ਤੁਸੀਂ ਮਾਰ ਮਰਿਆ ਕਰੇ।
ਹਾਂ ਹਾਂ ਹਾਂ
ਆ ਦੇਖੋ, ਇਹ ਦੋ ਦੋ ਬੱਕਰੇ ਖਾਨੇ ਬਣਾਤੇ।
ਹਾਂ ਹਾਂ। ਦੋ ਦੋ ਬੱਕਰੀਆਂ ਦੇ ਖਾਨੇ ਬਣਾਤੇ ਨਾ, ਖੋਲਣੀਆਂ ਵੀ ਘੈਂਟ ਲਾਤੀਆਂ ਪੂਰੀਆਂ ਮਨਜਿੰਦਰ ਨੇ।
ਆਹ ਫੋਨ ਦੇ ਵਿੱਚ ਨਾ ਵਿੱਚ ਬੱਕਰੀ, ਆ ਦੇਖੋ,
ਇਹ ਆਪਾਂ ਮਦਰਾਸ ਤੋਂ ਮੰਗਾਈਆਂ ਸੀਗੀਆਂ।
ਮਦਰਾਸ ਤੋਂ, ਮਦਰਾਸ ਤੋਂ
ਹਾਂਜੀ।
ਨਾ ਬੱਕਰੀ ਬੜੇ, ਆ ਦੇਖੋ ਕੱਖ ਪਾਏ ਇਹ
ਮੰਗਾਈਆਂ। ਹਾਂ,
ਬਾਹਰ ਬਾਹਰ ਜਿਹੜਾ ਕੁਝ ਮਰਜ਼ੀ ਆ ਪਾਇਆ।
ਇਧਰ ਪਾਸੇ ਬਾਹਰ ਨੂੰ ਮਰਜੀ ਕੱਖ ਪਾਈ ਚੱਲ।
ਬਾ ਬਾਹਰ ਦੀ ਪਾ ਦੇ, ਅੰਦਰ ਜਾਣ ਦੀ ਲੋੜ ਨਹੀਂ।
ਹਾਂ, ਅੰਦਰ ਜਾਣ ਦੀ ਲੋੜ।
ਇਹਦੇ ਨਾਲ ਦਾ ਫਾਰਮ ਨਹੀਂ ਮੈਂ ਦੇਖਿਆ ਕਿਤੇ ਵੀ।
ਕਿਤੇ ਨਹੀਂ ਦੇਖਿਆ ਫਾਰਮ?
ਨਾ ਨਾ, ਇਹ ਜਿਹਾ ਫਾਰਮ।
ਇਹ ਨਵੇਂ ਡਿਜ਼ਾਈਨ ਦਾ ਫਾਰਮ ਬਣਾਤਾ, ਨਾਲੇ ਪੂਰਾ ਸੋਹਣਾ ਲੱਗਦਾ ਬਾਈ।
ਆ ਦੇਖੋ, ਨਾ ਕਿ ਦਾਮੀ ਨੁੱਕਰ ਨਹੀਂ, ਨਾ ਕਿ ਸੰਗ ਵਸਾਉਣ, ਨਾ ਕੋ ਕਰਨ, ਤੇ ਦੋ ਦੋ ਬੱਕਰੇ ਵਿੱਚ ਬਾੜ ਕੱਖ ਪਾ ਦੇ।
ਹੂੰ। ਪੂਰਾ ਘੈਂਟ ਫਾਰਮ ਬਣਾਤਾ ਮਨਜਿੰਦਰ ਨੇ।
ਹਾਂ ਹਾਂ, ਪੂਰਾ ਵਧੀਆ।
ਹਜੇ ਰੰਗ ਰੁੰਗ ਕਰਨ ਵਾਲਾ ਰਹਿੰਦਾ ਹਨਾ, ਕੰਮ
ਹਜੇ ਰੰਗ ਕੰਮ ਚਾਲੂ ਹੈ ਜੇ।
ਆਪਣੇ ਪੰਜਾਬ 'ਚ ਪਹਿਲੇ ਨੰਬਰ ਤੇ ਫਾਰਮ ਆ ਇਹ।
ਚਾਲੂ ਆ। ਗੁਰਦਿੱਤ ਗੋਟ ਫਾਰਮ ਹਨਾ।
ਹਾਂ, ਆਹ ਦੇਖ ਇੱਧਰ
ਹੂੰ। ਤੇ ਆਹ ਦੇਖੋ ਬੱਕਰੀਆਂ, ਬੱਕਰੀਆਂ ਦੀ ਹਾਈਟ ਵੀ ਹੋਊ ਮੈਨੂੰ ਲੱਗਦਾ
ਚਾਲੀ ਚਾਲੀ ਚਾਲੀ।
ਚਾਲੀ ਪੰਤਾਲੀ ਚਾਲੀ ਪੰਜਾਹ।
ਚਾਲੀ ਚਾਲੀ ਇੰਚ ਹੈਗੀ ਆ।
ਆਹ ਬੱਲੀਆਂ, ਇਹਦਾ ਬੱਲੀਆਂ ਪਾਉਂਦੇ ਨੇ ਤੇ ਭੈੜੇ ਨੇ ਬੰਦੇ
ਬੰਨੀ ਪਈਆਂ ਪਈਆਂ ਨੇ। ਇਹ ਬਾਹਰ ਚ ਚਰਨ ਜਾਂਦੇ ਨੇ, ਫਿਰ
ਹਾਂਜੀ ਹਾਂਜੀ।
ਜਾਂਦੀਆਂ ਨੇ।
ਬਾਹਰ ਚਰਨ ਜਾਂਦੀਆਂ ਨੇ ਨਾ।
ਹਾਂਜੀ ਹਾਂਜੀ।
ਆਹ ਖਾਈ ਜਾਂਦੀ ਚਾਚਾ ਬੱਲੀ,
ਹਾਂ, ਖਾਂਦੇ ਨੇ ਬੱਲੀਆਂ। ਹੁਣ ਪੱਗ ਲਾ ਦਾਂਗੇ, ਮੱਛੀਆਂ ਬੰਦਿਆਂ ਖਾਇਆ ਕਰਨਗੀਆਂ।
ਉਹ ਜ਼ਿਆਦਾ ਵਧੀਆ ਰਹਿੰਦੀਆਂ ਨੇ ਨਾ।
ਹਾਂਜੀ ਹਾਂਜੀ।
ਹੂੰ ਹੂੰ। ਤੇ ਫਿਰ ਹੁਣ ਤਾਂ ਰਾਜੂ ਦੁੱਧ ਵਧੀਆ ਦਿੰਦੀਆਂ ਹੋਣਗੀਆਂ।
ਹਾਂਜੀ ਹਾਂਜੀ, ਦੁੱਧ ਦੇ ਇਹ ਹੁਣ ਚਾਰ ਚਾਰ ਸਾਢੇ ਚਾਰ ਚਾਰ ਲੀਟਰ ਵਾਲੀਆਂ।
ਕਿੰਨਾ ਕਿੰਨਾ ਦੁੱਧ ਦੇ ਦਿੰਦੀਆਂ ਨੇ? ਸਾਢੇ ਚਾਰ ਚਾਰ ਲੀਟਰ ਵਾਲੀਆਂ ਹੈ।
ਹਾਂਜੀ ਹਾਂਜੀ।
ਹੂੰ ਹੂੰ, ਠੀਕ ਆ।
ਉਹ ਤੇ ਦੇ ਦੋ ਮਨ ਪੱਕਾ ਰੰਗ ਨੂੰ ਦੇ
ਲੈ ਵੀ ਆ ਜਾ ਰਾਜੂ, ਇੱਧਰ ਨੂੰ ਆ ਜਾ ਮਾੜਾ ਜਿਹਾ।
ਹਾਂਜੀ ਹਾਂਜੀ।
ਹੂੰ ਮੰਨਦੇ ਨੇ ਉਹਨੂੰ ਰੰਗ
ਹਾਂ,
ਲੈ ਵੀ ਸਾਢੇ ਚਾਰ ਚਾਰ ਲੀਟਰ ਦੁੱਧ ਦੇ ਦਿੰਦੀਆਂ ਨੇ ਤੇ ਬਾਕੀ ਸਫਾਈ ਵੀ ਰਹਿੰਦੀ ਹੈ ਨਾ ਫਾਰਮ ਦੇ ਵਿੱਚ ਫਿਰ ਆਏ।
ਹਾਂਜੀ, ਅਜੇ ਕੰਮ ਚੱਲਦਾ ਹਜੇ। ਹਜੇ ਹਾਂ ਹਾਂ, ਕੰਮ ਚੱਲੀ ਜਾਂਦਾ, ਬਾਕੀ ਹਜੇ ਮਾਲ ਵੀ ਨਵਾਂ ਆ ਰਿਹਾ।
ਹਜੇ ਕੰਮ ਚੱਲੀ ਜਾਂਦਾ। ਹੂੰ, ਨਵਾਂ ਮਾਲ ਹੋਰ ਆਈ ਜਾਂਦਾ।
ਹਾਂ ਬ- ਹਾਂ, ਬੱਚੇ ਕੁਝ ਕਰਤੇ, ਕੁਝ ਹੈਗੇ।
ਬੱਚੇ ਬੱਚੇ ਸੇਲ ਕਰਤੇ ਇਹਨਾਂ ਦੇ? ਕੁਛ ਹੈਗੇ ਆ। ਲੈ ਜਾ ਇੱਧਰ ਵੀ ਦਿਖਾ ਦਈਏ ਬਾਈ ਤੁਹਾਨੂੰ, ਪੁਰਾਣਾ ਫਾਰਮ ਵੀ ਦਿਖਾ ਦਿੰਦੇ ਆ ਨਾਲ ਹੀ ਵੀਡੀਓ ਦੇ ਵਿੱਚ।
ਹਾਂ, ਉਹ ਵੀ ਤੁਹਾਨੂੰ ਦਿਖਾ ਦਿੰਦੇ। ਹਾਂਜੀ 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 ਹਾਂਜੀ
ਤੇ ਇਹ ਨਵਾਂ ਫਾਰਮ ਬਣਾਇਆ ਸੀ ਬਾਈ ਨੇ, ਮਨਜਿੰਦਰ ਨੇ।
ਹਾਂਜੀ। ਇਹ ਤਾਂ ਆਪਾਂ ਧੁੱਪ 'ਚ ਇੱਧਰ, ਰਾਤ ਨੂੰ ਆਪਾਂ ਬਾਹਰ ਕਰ ਦੇਈਦਾ ਇੱਥੇ ਹਵਾ ਆ।
ਰਾਤ ਨੂੰ ਇੱਥੇ ਉਰੇ?
ਹਾਂਜੀ ਹਾਂਜੀ
ਠੀਕ ਆ, ਰਾਤ ਨੂੰ ਉਰੇ ਕੱਢ ਦਿੰਦੇ ਆ।
ਹਾਂਜੀ।
ਆ ਜਾ ਇੱਧਰ, ਇੱਧਰ ਤੁਹਾਨੂੰ ਪੁਰਾਣਾ ਫਾਰਮ ਦਿਖਾਉਂਦੇ ਆ ਬਾਈ ਜਿਹੜਾ ਪਹਿਲਾਂ ਸੀਗਾ।
ਆ ਆ ਆਪਣੇ ਬੈਠਣ ਵਾਸਤੇ।
ਇੱਧਰ ਬੈਠਣ ਵਾਸਤੇ ਕਮਰਾ ਬਣਾਤਾ ਤੇ ਆਹ ਪੁਰਾਣਾ ਫਾਰਮ ਆ।
ਹਾਂਜੀ
ਇੱਧਰ ਵੀ ਬੱਕਰੀਆਂ ਹੈਗੀਆਂ ਨੇ ਤੇ ਬਈ ਬੱਚੇ ਵੀ ਸੀਗੇ।
ਹਾਂਜੀ ਹਾਂਜੀ। ਆ ਆਪਣਾ ਬਲੀਡਰ ਹੈ ਇੱਧਰ।
ਤੇ ਇੱਧਰ ਬਰੀਡਰ ਹੈਗਾ ਗਾ।
ਹਾਂਜੀ, ਆ ਮੋਦੀ ਬੈਠਾ।
ਹੂੰ,
ਤੇ ਬਾਕੀ ਬੱਕਰੀਆਂ ਦਾ ਅੱਡ ਪੋਰਸ਼ਨ। ਤੇ ਹਾਂਜੀ ਹਾਂਜੀ।
ਤੇ ਬੱਕਰਿਆਂ ਦਾ ਅਲੱਗ ਆ ਹਨਾ।
ਆ ਆ ਗਏ ਆਪਣੇ ਮੇਮਣੇ, ਜਿਹੜੇ ਸਾਰੇ ਨਾਲੋਂ ਛੋਟੇ ਇੱਧਰ ਆ।
ਹੂੰ, ਇੱਧਰ
ਆ ਆ ਉਹ ਤਾਂ ਵੱਡੇ ਆ, ਇੱਧਰ ਸਾਰੇ ਛੋਟੇ ਆ।
ਆਹ ਮੇਮਣੇ ਹਨਾ, ਇਹ ਛੋਟੇ ਇਹਦੇ ਜਾਲੀ 'ਚ ਰੱਖੇ ਹੋਏ ਨੇ।
ਹਾਂਜੀ ਹਾਂਜੀ, ਇੱਕ ਉੱਧਰ ਹੋਏਗਾ।
ਠੀਕ ਆ, ਤੇ ਇੱਧਰ ਆਪਣੇ ਉਹ ਨੇ,
ਹਾਂ, ਇੱਧਰ ਆਪਣੇ ਛੋਟੇ ਬੱਚੇ।
ਇਹ ਰੱਖੇ ਹੋਏ ਨੇ ਘਰੇ ਸਾਰੇ ਕਿ ਸੇਲ ਖਾਤਰ ਵੀ ਹੋਣਗੇ?
ਹਾਂਜੀ ਹਾਂਜੀ। ਇਹ ਮਨਜਿੰਦਰ ਨੂੰ ਪਤਾ ਵੀ।
ਮਨਜਿੰਦਰ ਨੂੰ ਪਤਾ ਨਾ ਬਾਈ, ਨੰਬਰ ਦਵਾਂਗੇ ਸਕਰੀਨ ਤੇ, ਗੱਲਬਾਤ ਕਰ ਲਿਓ ਬਾਈ ਨਾਲ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਛੋਟੇ ਬੱਚੇ ਨੇ। ਤੇ ਮੇਨ ਤਾਂ ਬਾਈ ਆਪਾਂ ਉਹ ਫਾਰਮ ਦਿਖਾਉਣਾ ਸੀ ਵੀ ਬਾਈ ਨੇ ਅਪਡੇਟ ਕੀਤਾ, ਹਜੇ ਕੰਮ ਚੱਲੀ ਜਾਂਦਾ।
ਕੰਮ ਚੱਲੀ ਜਾਂਦਾ ਵੀਰੇ।
ਜਦੋਂ ਪ੍ਰੋਪਰ ਬਣ ਗਿਆ ਆਪਾਂ ਫੇਰ ਦਿਖਾਵਾਂਗੇ ਦੁਬਾਰੇ, ਇਹ ਦਿਨ
ਹਾਂਜੀ ਹਾਂਜੀ
ਹਜਾ ਤਾਂ ਪੱਖੇ
ਆਵਾਂਗੇ ਨਾ।
ਹਾਂਜੀ।
ਲੱਗਣਗੇ।
ਹਜੇ ਤਾਂ ਪੱਖੇ ਲੱਗਣਗੇ ਚਾਚਾ,
ਹਾਂ, ਪੱਖੇ ਤਾਂ ਹੈਗੇ, ਬਸ ਸੈੱਟ ਹੀ ਕਰਨੇ ਆ।
ਹਾਂ, ਪੱਖੇ ਪੱਖੇ ਲਾ ਕੇ
ਉਧਰ ਲਾਉਣੇ ਆ।
ਹਾਂ, ਪੱਖੇ ਲੱਗਣਗੇ,
ਗਰਮੀ ਦੇ ਵਿੱਚ ਪੱਖੇ ਲੱਗਣਗੇ, ਮੱਛਰ ਮੁੱਛਰ ਤੋਂ
ਹੂੰ,
ਮੱਛਰਦਾਨੀ ਲੱਗੂਗੀ।
ਮੱਛਰ ਲੱਗੂਗਾ ਤਾਂ ਅੱਧੇ ਹੀ ਕੰਮ ਹੋ ਸਕਦਾ।
ਅੱਧੀ ਕੰਮ ਹੋਇਆ ਨਾ,
ਹਾਂ
ਹਾਂ, ਕੰਮ ਚੱਲੀ
ਹਜੇ ਤਾਂ ਕੰਮ ਚੱਲੀ ਜਾਂਦਾ।
ਹਾਂ।
ਜਾਂਦਾ।
ਤੇ ਬਾਈ ਦਾ ਫੋਨ ਆਇਆ ਸੀ ਮੈਨੂੰ ਰਾਤ, ਮੈਨੂੰ ਕਹਿੰਦਾ ਦਿਖਾ ਕੇ ਆਈ ਮੇਰਾ ਫਾਰਮ ਵੀ, ਮੈਂ ਕਹਿੰਦਾ ਨਵਾਂ ਬਣਾ ਰਿਹਾ। ਤੇ ਬਾਈ ਜਦੋਂ ਪੂਰਾ ਤਿਆਰ ਹੋ ਗਿਆ ਫਿਰ ਦੁਬਾਰੇ ਦਿਖਾਵਾਂਗੇ ਤੁਹਾਨੂੰ।
ਹਾਂਜੀ ਹਾਂਜੀ
ਬਾਕੀ ਬੱਚਿਆਂ ਦੀ ਕੁਆਲਿਟੀ ਤਾਂ ਇੱਕ ਨੰਬਰ ਇਹਨਾਂ ਲਵੇ, ਬੱਚੇ ਬਹੁਤ ਸੋਹਣੇ ਨੇ।
ਹਾਂਜੀ ਹਾਂਜੀ
ਤੇ ਬੱਚੇ ਤੁਹਾਨੂੰ ਇੱਧਰ ਦੀ ਦਿਖਾ ਦਿੰਦਾ ਮੈਂ ਦੁਬਾਰੇ, ਜੇ ਕਿਸੇ ਨੂੰ ਚਾਹੀਦੇ ਹੋਏ ਵੀ ਤਾਂ ਦੇ ਵੀ ਦੇਣਗੇ ਬਾਈ ਬੱਚੇ, ਕੋਈ ਚੱਕਰ ਨਹੀਂ, ਇੱਕ ਅੱਧਾ ਵਿੱਚੋਂ ਬੱਚਾ ਦੇ ਦੇਣਗੇ।
ਹਾਂਜੀ ਹਾਂਜੀ, ਦੇ ਦੇਣਗੇ।
ਤੇ ਦੇਖੋ ਕੰਨਾਂ ਦੀ ਲੈਂਥ ਦੇਖੋ ਨਾ, ਬਾਕੀ ਸੋਹਣੇ ਨੇ ਬੱਚੇ। ਕਿੰਨੇ ਕਿੰਨੇ ਟਾਈਮ ਦੇ ਨੇ ਇਹ?
ਇਹ ਚਾਰ ਚਾਰ ਪੰਜ ਪੰਜ ਮਹੀਨੇ ਦੇ ਹੋ ਗਏ ਬੱਚੇ।
ਚਾਰ ਚਾਰ ਪੰਜ ਪੰਜ ਮਹੀਨਿਆਂ ਦੇ, ਚਾਰ ਚਾਰ ਪੰਜ ਪੰਜ ਮਹੀਨਿਆਂ ਦੇ ਹੋ ਗਏ ਬਾਈ।
ਹਾਂ। ਹਾਂਜੀ ਹਾਂਜੀ, ਪੱਤੇ ਵਧੀਆ ਖਾਂਦੇ ਆ, ਬਾਹਰ ਜਾਂਦੇ ਆ ਚਰਨ।
ਤੇ ਬਾਕੀ ਬਾਹਰ ਜਾਂਦੇ ਆ।
ਹਾਂਜੀ ਹਾਂਜੀ।
ਹੂੰ, ਠੀਕ ਆ। ਤੇ ਹੁਣ ਠੀਕ ਆ ਰਾਜੂ ਫਿਰ, ਓਕੇ ਬਾਈ, ਚੰਗਾ।
ਇਹ ਵਾਰੀ। ਹਾਂਜੀ ਹਾਂਜੀ। ਚੰਗਾ ਜੀ।